ਆਸਮਾਨ ਤੋਂ ਦੇਖੋ ਤਬਾਹੀ ਦਾ ਮੰਜ਼ਰ, ਪਾਣੀ ਦੇ ਵਿੱਚ ਕਿਸ਼ਤੀਆਂ ਵਾਂਗ ਰੁੜ ਰਹੇ ਨੇ ਲੋਕਾਂ ਦੇ ਘਰ। ਨਹੀਂ ਦੇਖੀ ਹੋਣੀ ਐਸੀ ਡਰਾਉਣੀ ਤਬਾਹੀ, ਚੜ੍ਹ ਕੇ ਆ ਗਿਆ ਪਾਣੀ। ਤੁਸੀਂ ਵੀ ਦੇਖੋ ਇਸ ਵੇਲੇ ਦੀ ਵੱਡੀ ਖਬਰ ਜੋ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਭਾਰੀ ਮੀਂਹ ਦੇ ਕਾਰਨ ਲੋਕਾਂ ਦੇ ਘਰ ਉੱਜੜ ਚੁੱਕੇ ਨੇ, ਬੇਘਰ ਲੋਕ ਹੋ ਚੁੱਕੇ ਨੇ। ਸੋ ਤਸਵੀਰਾਂ ਨੇ ਅਸਾਮ, ਤ੍ਰਿਪੁਰਾ, ਸਿੱਕਮ ਦੀਆਂ, ਜਿੱਥੇ ਲੋਕਾਂ ਦੇ ਵਿੱਚ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਕਹਿਰ ਮਚ ਚੁੱਕਿਆ ਹੈ, ਕਿਉਂਕਿ ਮੀਂਹ, ਹਨੇਰੀ, ਤੂਫਾਨ ਆ ਚੁੱਕਿਆ ਹੈ, ਜਿਸ ਕਾਰਨ ਲੋਕ ਘਰਾਂ ਦੇ ਵਿੱਚੋਂ ਬੇਘਰ ਹੋ ਚੁੱਕੇ ਨੇ। ਲੋਕਾਂ ਦੇ ਘਰ ਪਾਣੀ ਦੇ ਵਿੱਚ ਕਿਸ਼ਤੀਆਂ ਦੀ ਤਰ੍ਹਾਂ ਤੈਰਦੇ ਨਜ਼ਰ ਆ ਰਹੇ ਨੇ, ਖਿਡੌਣਿਆਂ ਦੀ ਤਰ੍ਹਾਂ ਲੋਕਾਂ ਦੇ ਘਰ ਹੋ ਚੁੱਕੇ ਨੇ, ਲੋਕ ਬੇਘਰ ਹੋ ਚੁੱਕੇ ਨੇ। ਸੱਠ ਹਜ਼ਾਰ ਲੋਕ ਬੇਘਰ ਹੋਏ ਦੱਸੇ ਜਾ ਰਹੇ ਨੇ, ਜਿੱਥੇ ਕਿ ਛੱਬੀ ਲੋਕਾਂ ਦੀ ਜਾਨ ਵੀ ਜਾ ਚੁੱਕੀ ਹੈ। ਇਸ ਭਾਰੀ ਮੀਂਹ ਨੇ ਐਸੀ ਤਬਾਹੀ ਮਚਾਈ ਕਿ ਲੋਕਾਂ ਨੂੰ ਘਰੋਂ ਬੇਘਰ ਕਰ ਦਿੱਤਾ। ਸੋ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੀ ਇਹਨਾਂ ਲੋਕਾਂ ਦੇ ਲਈ ਅਰਦਾਸ ਕਰੋ ਤਾਂ ਜੋ ਜੇ ਇਹ ਕੁਦਰਤ ਦਾ ਕਹਿਰ ਲੋਕਾਂ ਤੋਂ ਟਲੇ।